ਓ ਸਭ ਦੇ ਨਾਲ ਕਰੋ ਹਮਦਰਦੀ, ਪਿਆਰ ਦੀ ਜੋਤ ਜਗਾ ਕੇ। ਹੋ ਗੁੱਸੇ ਨਫ਼ਰਤ ਧੋਖੇਬਾਜ਼ੀ ਦਿਲ ਤੋਂ ਪਰੇ ਹਟਾ ਕੇ। ਹੋ ਘਰ ਆਇਆਂ ਨੂੰ ਹੱਸ ਕੇ ਆਖੋ ਜੀ ਆਇਆਂ ਨੂੰ ਆਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ।
ਓ ਜੋ ਗੁੱਸੇ ਤੋਂ ਦੂਰ ਨੇ ਰਹਿੰਦੇ, ਰੋਗ ਉਹਨਾਂ ਦੇ ਨਸਦੇ। ਸਦਾ ਸਿਆਣੇ ਇਹ ਗੱਲ ਕਹਿੰਦੇ, ਹੱਸਦਿਆਂ ਦੇ ਘਰ ਵਸਦੇ। ਜੱਗ ਨੂੰ ਸੋਹੰਦਾ ਪੈਨੋ ਭਾਈ, ਮਨ ਨੂੰ ਪਾਉਂਦਾ ਖਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਏ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ।
ਓਏ ਦੁੱਖ ਨਾ ਜਾਵੇ ਦਿਲ ਕਿਸੇ ਦਾ, ਦੁੱਖ ਨਾ ਜਾਵੇ ਦਿਲ ਕਿਸੇ ਦਾ, ਸਭ ਨੂੰ ਮਿੱਠਾ ਬੋਲੋ। ਬਈ ਹੋਰਾਂ ਨੂੰ ਖੁਸ਼ਹਾਲ ਦੇਖ ਕੇ ਦਿਲ ਵਿੱਚ ਜ਼ਹਿਰ ਨਾ ਘੋਲੋ। ਹੋ ਦੂਸਰੀਆਂ ਦੀਆਂ ਖੁਸ਼ੀਆਂ ਦੇ ਨਾਲ ਖੁਦ ਵੀ ਖੁਸ਼ੀ ਮਨਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਟਪਾਓ।
ਓ ਰਾਤ ਬੀਤ ਜੇ ਦਿਨ ਚੜ੍ਹ ਜਾਂਦਾ, ਰਾਤ ਬੀਤ ਜੇ ਦਿਨ ਚੜ੍ਹ ਜਾਂਦਾ, ਦੁੱਖ ਸੁੱਖ ਆਉਣਾ ਜਾਣਾ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਨਾ ਰਾਜਾ ਨਾ ਰਾਣਾ। ਘਾਟੇ ਵਾਧੇ ਹੁੰਦੇ ਰਹਿੰਦੇ, ਐਵੇਂ ਨਾ ਘਬਰਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਏ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ।
ਓ ਸਾਰੀ ਦੁਨੀਆ ਮਿੱਤਰਾਂ ਦੀ ਹੈ, ਕੋਈ ਨਹੀਂ ਬਗਾਨਾ। ਬਈ ਜੋ ਵੀ ਆਇਆ ਸਭ ਨੇ ਜਾਣਾ, ਜਗਤ ਮੁਸਾਫਰ ਖਾਨਾ। ਹੋਈ ਇੱਕੋ ਜੋਤੀ ਸਭ ਦੇ ਅੰਦਰ, ਸਮਝੋ ਤੇ ਸਮਝਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ।
ਓ ਹੁਸਨ ਜਵਾਨੀ ਧਨ ਦੌਲਤ ਜੋ ਹਿੱਸੇ ਤੁਹਾਡੇ ਆਈਆਂ, ਨਾਲ ਸਿਆਣਪ ਵਰਤੋ ਭਾਈ ਫੇਰ ਹੋਣ ਰੁਸ਼ਨਾਈਆਂ। ਕਿਲੇ ਕੋਠੀਆਂ ਵੇਖ ਬੰਗਲੇ, ਐਵੇਂ ਨਾ ਘਬਰਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਏ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ।
ਓ ਮਿੱਠਤ ਨਿਮਰਤਾ ਸਹਿਨਸ਼ੀਲਤਾ, ਮਿੱਠ ਤੇ ਨਿਮਰਤਾ ਸਹਿਣਸ਼ੀਲਤਾ ਦਇਆ ਖਿਮਾ ਨੂੰ ਧਾਰੋ। ਬਈ ਮੱਤਾਂ ਦੇਵੋ ਫੇਰ ਕਿਸੇ ਨੂੰ, ਆਪਦਾ ਆਪ ਸਵਾਰੋ। ਓਏ ਫੁੱਲ ਬਣ ਕੇ ਖੁਸ਼ਬੂਆਂ ਵੰਡੋ, ਜਗਤ ਬਾਗ ਮਹਿਕਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ।
ਓਏ ਹਾਲ ਰਿਹਾ ਜੇ ਅੱਗੇ, ਇਹੋ ਹਾਲ ਰਿਹਾ ਜੇ ਅੱਗੇ, ਮੁਸ਼ਕਲ ਹੋ ਜੂ ਜੀਣਾ। ਅੰਮ੍ਰਿਤ ਦੀ ਥਾਂ ਹਰ ਬੰਦੇ ਨੂੰ ਜ਼ਹਿਰ ਪਊਗਾ ਪੀਣਾ। ਸੋਚਾਂ ਦੇ ਵਿੱਚ ਵਕਤ ਬੀਤ ਜੂ, ਨੀਂਦ ਕਦੇ ਨਾ ਪਊ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਓਏ ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ।
ਓ ਪਿਆਰ ਦਾ ਸੌਦਾ ਪਿਆਰ ਸੇ ਕਰੀਏ, ਮਤਲਬ ਹੱਲ ਨਾ ਕਰੀਏ। ਭਈ ਲੇਖਾ ਜੋਖਾ ਹੋਣਾ ਅੱਗੇ, ਉਸ ਮਾਲਕ ਤੋਂ ਡਰੀਏ। ਹੋਏ ਵਿੱਚੋਂ ਕਾਫਰ ਉੱਤੋਂ ਮੋਮਨ, ਐਵੇਂ ਨਾ ਢੰਗ ਰਚਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ।